ਮੈਂ ਕੋਲੀ ਚੱਲਦੀ ਮੈਨੂੰ ਵੇਪਾਰੇ ਨੇ ਪਤਾ ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਐ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਗਿਆ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ ਹਾਂਜੀ ਉਨੀ ਦੇਰ ਨੂੰ ਇੱਥੇ ਕੁਝ ਗੱਲ ਹੋਈ ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ ਬਹਿਸ ਤੋਂ ਬਾਅਦ ਜੱਕਦਮ 2-4 ਸੈਕਿੰਡ ਹੀ ਲੱਗੇ ਨੇ ਇਧਰੋਂ 15 ਮੁੰਡੇ ਆ ਗਏ 12-13 ਇਧਰੋਂ ਬੋਤਲਾਂ ਡਾਂਗਾ ਛੋਟੇ ਚਲਾਉਣ ਲੱਗੇ ਇੱਕ ਇਧਰੋਂ ਟੋਪੀ ਮੜਾ ਮੁੰਡਾ ਆ ਉਹਨੇ ਫੈਰਨ ਕਰਨੀ ਸ਼ੁਰੂ ਕਰਤੀ ਉਹ ਬੱਸ ਡਰਾਈਵਰ ਸੀਟ ਤੇ ਬਿਠਾ ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਗਈ ਇਹ ਨਹੀਂ ਗੱਲ ਹੈ ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ ਨਹੀਂ ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜੀ ਮੈਂ ਕੋਈ ਪੰਜਾਬ ਪੁਲਿਸ ਦੇ ਮਲਾਨਮ ਦੇ ਹਾਂ ਜੀ ਹਾਂ ਜੀ ਨਹੀਂ ਉਹ ਆਪਣੇ ਬਾਕੀ ਗੱਲ ਜਿਹੜੀ ਇਨਸਪੈਕਟਰ ਸਾਹਿਬ ਦੱਸਣਗੇ ਐਸ ਐਚ ਓ ਸਾਹਿਬ ਦੱਸਣਗੇ ਸਾਹਿਬ ਦੇ ਦੱਸਣਗੇ ਪਰ ਜੇਕਰ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਦੱਸਦਾ ਜੀ ਭਾਈ ਡਿਊਟੀ ਕਿੱਥੇ ਆਪਣੀ ਮੈਂ ਟਰੈਕ ਦੇ ਵਿੱਚ ਸਾਹਿਬ ਜੋਂ 3 ਦੇ ਵਿੱਚ ਤੇ ਐਨਾ ਬੰਦਿਆਂ ਦਾ ਪਰਾ ਲੱਗਣਾ ਚਾਹੀਦਾ ਹੈ ਬਿਲਕੁਲ ਲਾਵਾਂਗੇ ਜੀ ਅਸੀਂ ਨਾਲ ਐਸਪੈਕਟ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ ਕਿ ਕਿਹੜਾ ਸੀਸੀਟੀਵੀ ਕੈਮਰੇ ਬਹੁਤ ਯਾਰੇ ਲੱਗੇ ਹੋਏ ਨੇ ਜੀ ਇੱਥੇ ਉਹਨਾਂ ਦੇ ਹੁਣ ਵੇਖਣਗੇ ਐਸਪੈਕਟ ਸਾਹਿਬ ਆਏ ਚੈੱਕ ਕਰਦੇ ਹਾਂਜੀ ਸਰ ਕੀ ਕਹਿਣਾ ਚਾਹੁੰਦੇ ਹੋ ਕਿਹੜੀ ਜਗ੍ਹਾ ਤੇ ਗੋਲੀ ਚੱਲੀ ਆ ਜੀ ਇਹ 97 ਰੋਡ ਤੇ ਆ ਜੀ ਹੁਣ ਇੱਥੇ ਮੈਸੇਜ ਮਿਲਿਆ ਸੀਗਾ ਅਸੀਂ ਪਹੁੰਚੇ ਇੱਥੇ ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਨਹੀਂ ਮਿਲੀ ਅ ਵੀ ਇੱਥੇ ਕੋਈ ਦੋ ਪਾਰਟੀਆਂ ਆਪਸੇ ਲੜਕੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਆ ਤਾਂ ਸਰ ਪੰਜਾਬ ਪੁਲਿਸ ਦੇ ਮੁਲਾ ਨੇ ਉਹ ਟੈਲ ਨੂੰ ਪੁੱਛ ਰਹੀ ਜੀ ਉਹ ਤੇ ਮੌਕੇ ਤੇ ਸੀਗਾ ਉਹ ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਆ ਜੀ ਹਾਂ ਦੱਸ ਰਹੀ ਆ ਮੈਂ ਦਿਆ ਕੇ ਚੈੱਕ ਕਰ ਰਹੇ ਹਾਂ ਠੀਕ ਥੈਂਕ ਯੂ